ਪ੍ਰਥਮੈ ਮਿਟਿਆ ਤਨ ਕਾ ਦੂਖ, ਮਨ ਸਗਲ ਕੋ ਹੋਆ ਸੂਖ। ਆਸਾ ਮਹੱਲਾ ਪੰਜਵਾਂ। ਪ੍ਰਥਮੈ ਮਿਟਿਆ ਤਨ ਕਾ ਦੂਖ, ਮਨ ਸਗਲ ਕੋ ਹੋਆ ਸੂਖ। ਕਰ ਕਿਰਪਾ ਗੁਰ ਦੀਨੋ ਨਾਉ, ਬਲ ਬਲ ਤਿਸ ਸਤਿਗੁਰ ਕੋ ਜਾਉ। ਗੁਰ ਪੂਰਾ ਪਾਇਓ ਮੇਰੇ ਭਾਈ, ਰੋਗ ਸੋਗ ਸਭ ਦੂਖ ਬਿਨਾਸੇ, ਸਤਿਗੁਰ ਕੀ ਸਰਨਾਈ। ਰਹਾਉ। ਗੁਰ ਕੇ ਚਰਨ ਹਿਰਦੇ ਵਸਾਏ, ਮਨ ਚਿੰਤਤ ਸਗਲੇ ਫਲ ਪਾਏ। ਅਗਨ ਬੁਝੀ ਸਭ ਹੋਈ ਸ਼ਾਂਤ, ਅਗਨ ਬੁਝੀ ਸਭ ਹੋਈ ਸ਼ਾਂਤ, ਕਰ ਕਿਰਪਾ ਗੁਰ ਕੀਨੀ ਦਾਤ। ਨਿਥਾਵੇ ਕੋ ਗੁਰ ਦੀਨੋ ਥਾਨ, ਨਿਥਾਵੇ ਕੋ ਗੁਰ ਦੀਨੋ ਥਾਨ, ਨਿਮਾਣੇ ਕੋ ਗੁਰ ਕੀਨੋ ਮਾਣ। ਬੰਧਨ ਕਾਟ ਸੇਵ ਗੁਰ ਰਾਖੇ, ਬੰਧਨ ਕਾਟ ਸੇਵਕ ਗੁਰ ਰਾਖ ਸੇਵਕ ਕਰ ਰਾਖੇ, ਅੰਮ੍ਰਿਤ ਬਾਣੀ ਰਸਨਾ ਚਾਖੇ। ਵੱਡੇ ਭਾਗ ਪੂਜ ਗੁਰ ਚਰਨ, ਸਗਲ ਤਿਆਗ ਪਾਈ ਪ੍ਰਭ ਸਰਨਾ। ਗੁਰ ਨਾਨਕ ਜਾ ਕੋ ਭਇਆ ਦਿਆਲਾ, ਸੋ ਜਨ ਹੋਆ ਸਦਾ ਨਿਹਾਲਾ। ਗੁਰ ਨਾਨਕ ਜਾ ਕੋ ਭਇਆ ਦਿਆਲਾ, ਸੋ ਜਨ ਹੋਆ ਸਦਾ ਨਿਹਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ ਤਿੰਨ ਸੌ ਪਚਾਨਵੇਂ ਤੇ ਸੁਭਾਏਮਾਨ ਸ਼ਬਦ ਵਿੱਚੋਂ ਪੰਕਤੀਆਂ ਪੜ੍ਹੀਆਂ ਨੇ, ਸ਼ਬਦ ਪੜ੍ਹਿਆ ਇੱਕ ਪੂਰਾ, ਜੋ ਗੁਰੂ ਮਹਾਰਾਜ ਨੇ ਸਮਝਾਉਣਾ ਕੀਤਾ ਹੈ। ਪ੍ਰਥਮੈ ਮਿਟਿਆ ਤਨ ਕਾ ਦੂਖ। ਹੇ ਭਾਈ, ਗੁਰੂ ਨੂੰ ਮਿਲਿਆ ਸਭ ਤੋਂ ਪਹਿਲਾਂ ਮੇਰੇ ਸਰੀਰ ਦਾ ਹਰੇਕ ਦੁੱਖ ਮਿਟ ਗਿਆ। ਫੇਰ ਮੇਰੇ ਮਨ ਨੂੰ ਪੂਰਨ ਆਨੰਦ ਪ੍ਰਾਪਤ ਹੋਇਆ। ਗੁਰੂ ਨੇ ਕਿਰਪਾ ਕਰਕੇ ਮੈਨੂੰ ਪ੍ਰਮਾਤਮਾ ਦਾ ਨਾਮ ਦਿੱਤਾ। ਦੇਖੋ ਤੁਸੀਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨਾਮ ਦੀ ਗੱਲ ਹੀ ਕਰਦੇ ਆ ਗੁਰਬਾਣੀ ਦੇ ਅੰਦਰ ਵੀ ਭਾਈ ਨਾਮ ਬਾਣੀ ਨਾਲ ਜੁੜ ਜਾ, ਇਹ ਸਿਧਾਂਤ ਵੀ ਹੈ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਮਹਾਰਾਜ ਨੇ ਸਮਝਾਉਣਾ ਕੀਤਾ, ਕਰ ਕਿਰਪਾ ਗੁਰ ਦੀਨੋ ਨਾਉ, ਗੁਰੂ ਨੇ ਕਿਰਪਾ ਕਰਕੇ ਮੈਨੂੰ ਪ੍ਰਮਾਤਮਾ ਦਾ ਨਾਮ ਦਿੱਤਾ। ਜਿਹੜੇ ਨੇ ਜਿਹੜੇ ਗੁਰੂ ਨੇ ਮੈਨੂੰ ਨਾਮ ਦੀ ਦਾਤ ਦਿੱਤੀ ਆ, ਬਲ ਬਲ ਤਿਸ ਸਤਿਗੁਰ ਕੋ ਜਾਊਂ। ਮਹਾਰਾਜ ਕਹਿੰਦੇ, ਹੇ ਭਾਈ, ਮੈਂ ਉਸ ਗੁਰੂ ਤੋਂ ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਗੁਰ ਪੂਰਾ ਪਾਇਓ ਮੇਰੇ ਭਾਈ, ਰੋਗ ਸੋਗ ਸਭ ਦੂਖ ਬਿਨਾਸੇ, ਸਤਿਗੁਰ ਕੀ ਸਰਨਾਈ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਮੇਰੇ ਵੀਰ, ਜਦੋਂ ਦਾ ਮੈਨੂੰ ਪੂਰਾ ਗੁਰੂ ਮਿਲਿਆ ਹੈ, ਗੁਰੂ ਦੀ ਸ਼ਰਨ ਪਿਆਂ ਮੇਰੇ ਸਾਰੇ ਰੋਗ, ਸਾਰੇ ਚਿੰਤਾ ਫਿਕਰ, ਸਾਰੇ ਦੁੱਖ ਨਾਸ ਹੋ ਗਏ ਹਨ। ਗੁਰ ਕੇ ਚਰਨ ਹਿਰਦੇ ਵਸਾਏ। ਪਰ ਇਹ ਹੋਏ ਕਦੋਂ ਨਾਸ ਸਰੀਰ ਦੇ ਦੁੱਖ, ਮਨ ਕਦੋਂ ਚੜ੍ਹਦੀ ਕਲਾ 'ਚ ਰਹਿਣ ਲੱਗਾ? ਮਹਾਰਾਜ ਨੇ ਸਮਝਾਉਣਾ ਕੀਤਾ ਵੀ ਗੁਰ ਕੇ ਚਰਨ ਹਿਰਦੇ ਵਸਾਏ, ਜਦੋਂ ਤੋਂ ਮੈਂ ਗੁਰੂ ਦੀ ਗੁਰੂ ਦੇ ਚਰਨ ਆਪਣੇ ਹਿਰਦੇ ਵਿੱਚ ਵਸਾਏ ਹਨ। ਚਰਨ ਕਿਹੜੇ ਨੇ? ਗੁਰੂ ਦੇ ਬਚਨ ਆਪਦੇ ਹਿਰਦੇ ਵਿੱਚ ਵਸਾ ਲਏ। ਜਿਹੜੇ ਵੀ ਮਨੁੱਖ ਨੇ, ਭੈਣ ਆ ਚਾਹੇ ਭਾਈ ਹੈ, ਜਿਹਨੇ ਗੁਰੂ ਦੇ ਬਚਨ ਆਪਦੇ ਹਿਰਦੇ ਘਰ ਵਿੱਚ ਵਸਾ ਲਏ, ਗੁਰੂ ਦੇ ਕਹਿਣੇ ਮੁਤਾਬਕ ਜੀਵਨ ਹੋਇਆ, ਫੇਰ ਮਨ ਚਿੰਤਤ ਸਗਲੇ ਫਲ ਪਾਏ। ਫੇਰ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਮੈਨੂੰ ਸਾਰੇ ਮਨ ਇੱਛਤ ਫਲ ਮਿਲ ਰਹੇ ਹਨ। ਅਗਨ ਬੁਝੀ ਸਭ ਹੋਈ ਸ਼ਾਂਤ। ਜਿਹੜੀ ਅੰਦਰ ਦੀ ਅੱਗ ਸੀਗੀ, ਤ੍ਰਿਸ਼ਨਾ ਦੀ ਅੱਗ ਸੀ ਭਟਕ ਰਹੀ ਹਿਰਦੇ ਘਰ ਦੇ ਅੰਦਰ, ਉਹ ਹੁਣ ਮੇਰੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝ ਗਈ ਹੈ, ਮੇਰੇ ਅੰਦਰ ਪੂਰੀ ਠੰਡ ਪੈ ਗਈ ਹੈ, ਮਨ ਹੁਣ ਠੰਡਾ ਰਹਿੰਦਾ, ਸ਼ਾਂਤ। ਕਰ ਕਿਰਪਾ ਗੁਰ ਕੀਨੀ ਦਾਤ, ਨਿਥਾਵੇ ਕੋ ਗੁਰ ਦੀਨੋ ਥਾਨ। ਇਹ ਸਾਰੀ ਦਾਤ ਗੁਰੂ ਨੇ ਹੀ ਮਿਹਰ ਕਰਕੇ ਦਿੱਤੀ ਹੈ ਤੇ ਮੈਨੂੰ ਪਹਿਲਾਂ ਕਿਤੇ ਢੋਈ ਨਹੀਂ ਸੀ ਮਿਲਦੀ, ਗੁਰੂ ਨੇ ਮੈਨੂੰ ਆਪਣੇ ਚਰਨਾਂ ਵਿੱਚ ਥਾਂ ਦਿੱਤਾ ਹੈ। ਨਿਮਾਣੇ ਕੋ ਗੁਰ ਕੀਨੋ ਮਾਨ, ਮੈਨੂੰ ਨਿਮਾਣੇ ਨੂੰ ਗੁਰੂ ਨੇ ਆਦਰ ਦਿੱਤਾ ਹੈ। ਬੰਧਨ ਕਾਟ ਸੇਵ ਗੁਰ ਰਾਖੇ, ਮੇਰੇ ਮਾਇਆ ਦੇ ਮੋਹ ਦੇ ਬੰਧਨ ਬੰਧਨ ਕੱਟ ਕੇ ਮੈਨੂੰ ਗੁਰੂ ਨੇ ਆਪਣਾ ਸੇਵਕ ਬਣਾ ਕੇ ਆਪਣੇ ਚਰਨਾਂ ਵਿੱਚ ਟਿਕਾ ਲਿਆ ਹੈ। ਅੰਮ੍ਰਿਤ ਬਾਣੀ ਰਸਨਾ ਚਾਖੇ। ਇਹ ਹੋਇਆ ਕਦੋਂ? ਜਦੋਂ ਮੇਰੀ ਜੀਭ ਆਤਮਿਕ ਜੀਵਨ ਦੇਣ ਵਾਲੀ ਸਿਫਤ ਸਲਾਹ ਦੀ ਬਾਣੀ ਦਾ ਰਸ ਚੱਖਦੀ ਰਹਿੰਦੀ ਹੈ। ਵੱਡੇ ਭਾਗ ਪੂਜ ਗੁਰ ਚਰਨ, ਵੱਡੇ ਭਾਗ ਪੂਜ ਗੁਰ ਚਰਨ, ਸਗਲ ਤਿਆਗ ਪਾਈ ਪ੍ਰਭ ਸਰਨ। ਹੇ ਭਾਈ, ਵੱਡੀ ਕਿਸਮਤ ਨਾਲ ਮੈਨੂੰ ਗੁਰੂ ਦੇ ਚਰਨਾਂ ਦੀ ਪੂਜਾ ਦਾ ਅਵਸਰ ਮਿਲਿਆ ਹੈ। ਪੂਜਾ ਕੀ ਆ? ਵੀ ਗੁਰੂ ਦੇ ਗਿਆਨ ਮੁਤਾਬਕ ਜੀਵਨ ਹੋ ਗਿਆ ਤੇ ਪ੍ਰਭੂ ਪਰਮਾਤਮਾ ਨੂੰ ਹਰ ਥਾਂ ਤੇ ਮਹਿਸੂਸ ਕਰਨਾ, ਪ੍ਰਭੂ ਪਰਮਾਤਮਾ ਨੂੰ ਯਾਦ ਕਰਨਾ, ਉਹਦਾ ਨਾਮ ਜਪਣਾ, ਇਹ ਪੂਜਾ ਹੈ। ਹੋਰ ਵੀ ਪੰਕਤੀ ਆਪਾਂ ਪੜ੍ਹਦੇ ਹੁੰਦੇ ਗੁਰਬਾਣੀ 'ਚ, ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਵੀ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਹੀ ਪਰਮਾਤਮਾ ਦੀ ਪੂਜਾ ਹੈ। ਵੱਡੇ ਭਾਗ ਪੂਜ ਗੁਰ ਚਰਨ, ਸਗਲ ਤਿਆਗ ਪਈ ਪ੍ਰਭ ਸਰਨ। ਜਿਸ ਦੀ ਬਰਕਤ ਨਾਲ ਮੈਂ ਹੋਰ ਸਾਰੇ ਆਸਰੇ ਛੱਡ ਕੇ ਪ੍ਰਭੂ ਦੀ ਸ਼ਰਨ ਆ ਪਿਆ ਹਾਂ। ਗੁਰ ਨਾਨਕ ਜਾ ਕੋ ਭਇਆ ਦਿਆਲਾ, ਗੁਰ ਨਾਨਕ ਜਾ ਕੋ ਭਇਆ ਦਿਆਲਾ। ਹੇ ਨਾਨਕ ਆਖ, ਜਿਸ ਮਨੁੱਖ ਉੱਤੇ ਗੁਰੂ ਦਇਆਵਾਨ ਹੋ ਜਾਂਦਾ ਹੈ, ਉਹ ਮਨੁੱਖ ਸਦਾ ਆਤਮਿਕ ਆਨੰਦ ਮਾਣਦਾ ਹੈ। ਸੋ ਜਨ ਹੋਆ ਸਦਾ ਦਿਆਲਾ। ਜਿਹਦੇ ਤੇ ਫਿਰ ਮਿਹਰ ਹੁੰਦੀ ਆ, ਮਿਹਰ ਹੋਏਗੀ ਉਹਦੇ ਤੇ ਭਾਈ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੈ ਤੇ ਗੁਰੂ ਗੁਰਸਿੱਖੀ ਸਿਧਾਂਤਾਂ ਨਾਲ ਜੁੜਿਆ ਹੋਇਆ। ਗੁਰਸਿੱਖੀ ਸਿਧਾਂਤ ਕਿਉਂ ਕਹਿੰਦੇ ਆ? ਕਿਉਂਕਿ ਪ੍ਰਭੂ ਪਰਮਾਤਮਾ ਨੇ, ਵਾਹਿਗੁਰੂ ਜੋ ਪ੍ਰਭੂ ਪਰਮਾਤਮਾ ਨੇ ਨਿਯਮ ਬਣਾਏ ਨੇ, ਕੁਦਰਤ ਦਾ ਸਿਸਟਮ, ਉਸ ਨੂੰ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਉਹਨੂੰ ਫੋਲੋ ਕੀਤਾ ਗੁਰੂ ਸਾਹਿਬਾਨਾਂ ਨੇ ਤੇ ਭਗਤ ਪਿਆਰਿਆਂ ਨੇ। ਉਹਨਾਂ ਭਗਤ ਪਿਆਰਿਆਂ ਦੀ ਗੁਰਬਾਣੀ ਵੀ ਦਰਜ ਹੈ। ਪੰਦਰਾਂ ਭਗਤ ਸਾਹਿਬਾਨ, ਗਿਆਰਾਂ ਭੱਟ ਸਾਹਿਬਾਨ, ਤਿੰਨ ਗੁਰਸਿੱਖ ਸਾਹਿਬਾਨ, ਉਹਨਾਂ ਦੀ ਵੀ ਬਾਣੀ ਦਰਜ ਹੈ ਗੁਰਬਾਣੀ ਦੇ ਵਿੱਚ, ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਕੁਦਰਤ ਨੂੰ ਫੋਲੋ ਕੀਤਾ। ਜਿਹੜਾ ਕਿ ਖਾਲਸਾ ਖਾਲਸਾ ਸਾਜਨਾ ਕੀਤੀ ਆ ਗੁਰੂ ਮਹਾਰਾਜ ਨੇ ਦਸਵੇਂ ਜਾਮੇ 'ਚ ਜਾ ਕੇ, ਤੇ ਸ਼ਬਦ ਗੁਰੂ ਨਾਲ ਮੁੱਢ ਤੋਂ ਹੀ ਜੋੜਤਾ, ਪਹਿਲੇ ਜਾਮੇ ਤੋਂ ਹੀ ਗੁਰੂ ਨਾਨਕ ਸਾਹਿਬ ਨੇ ਸ਼ਬਦ ਨਾਲ ਜੋੜਿਆ। ਜਿੰਨੇ ਵੀ ਮਤਲਬ ਆ ਕੋਈ ਕਿਸ ਤਰ੍ਹਾਂ ਦੇ ਉਪਾਅ ਕਰਦਾ ਸੀ, ਕੋਈ ਕਰਮਕਾਂਡ ਕਰਦਾ ਸੀ, ਉਹਨਾਂ ਤੋਂ ਰੋਕ ਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਰਸਤਾ ਫਿਰ ਇਹ ਦੱਸਿਆ ਵੀ ਭਾਈ ਆਹ ਰਸਤਾ ਸਹੀ ਆ ਪ੍ਰਭੂ ਪਰਮਾਤਮਾ ਨੂੰ ਮਿਲਣ ਦਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਅਗਲੇ ਸ਼ਬਦ 'ਚ, ਆਸਾ ਮਹੱਲਾ ਪੰਜਵਾਂ। ਸਤਿਗੁਰ ਸੱਚ ਦੀਆ ਭੇਜ, ਚਿਰ ਜੀਵਨ ਉਪਜੈ ਸੰਜੋਗ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਭਾਈ, ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਨੇ ਗੁਰੂ ਨਾਨਕ ਨੂੰ ਜਗਤ ਵਿੱਚ ਘੱਲਿਆ ਹੈ। ਸਤਿਗੁਰ ਸਾਚੇ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ।
ਸਤਿਗੁਰਾਂ ਨੇ ਸਮਝਾਉਣਾ ਕੀਤਾ ਵੀ ਉਸ ਦੀ ਸੰਗਤ ਦੀ ਬਰਕਤ ਨਾਲ ਸਿੱਖਾਂ ਦੇ ਹਿਰਦੇ ਵਿੱਚ ਅਟਲ ਆਤਮਿਕ ਜੀਵਨ ਪੈਦਾ ਹੋ ਰਿਹਾ ਹੈ। ਉਸ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਿੱਖਾਂ ਦੇ ਹਿਰਦੇ ਵਿੱਚ ਅਟਲ ਆਤਮਿਕ ਜੀਵਨ ਪੈਦਾ ਹੋ ਰਿਹਾ ਹੈ। ਉਦਰੇ ਉਦਰੇ ਮਾਹੇ ਆਏ ਕਿਆ ਨਿਵਾਸ, ਉਦਰੇ ਮਾਹੇ ਆਏ ਕਿਆ ਨਿਵਾਸ। ਹੇ ਭਾਈ, ਜਿਵੇਂ ਜਦੋਂ ਮਾਂ ਦੇ ਪੇਟ ਵਿੱਚ ਬੱਚਾ ਆ ਨਿਵਾਸ ਕਰਦਾ ਹੈ, ਮਾਤਾ ਕੇ ਮਨ ਮਾਤਾ ਕੇ ਮਨ ਬਹੁਤ ਵਿਗਾਸ, ਤਾਂ ਮਾਂ ਦੇ ਮਨ ਵਿੱਚ ਬਹੁਤ ਖੁਸ਼ੀ ਪੈਦਾ ਹੁੰਦੀ ਹੈ, ਤਿਵੇਂ ਸਿੱਖ ਦੇ ਅੰਦਰ ਅਟਲ ਆਤਮਿਕ ਜੀਵਨ ਆਨੰਦ ਪੈਦਾ ਕਰਦਾ ਹੈ। ਜਿਸ ਤਰ੍ਹਾਂ ਮਹਾਰਾਜ ਕਹਿੰਦੇ ਮਾਂ ਦੇ ਮਨ ਵਿੱਚ ਬਹੁਤ ਖੁਸ਼ੀ ਪੈਦਾ ਹੁੰਦੀ ਹੈ, ਤਿਵੇਂ ਸਿੱਖ ਦੇ ਅੰਦਰ ਅਟਲ ਆਤਮਿਕ ਜੀਵਨ ਆਨੰਦ ਪੈਦਾ ਹੁੰਦਾ ਹੈ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਹੇ ਭਾਈ, ਗੁਰੂ ਨਾਨਕ ਪਰਮਾਤਮਾ ਦਾ ਭਗਤ ਜੰਮਿਆ, ਪਰਮਾਤਮਾ ਦਾ ਪੁੱਤਰ ਜੰਮਿਆ, ਉਸ ਦੀ ਬਰਕਤ ਨਾਲ ਜਿਸ ਦੀ ਸ਼ਰਨ ਆਉਣ ਵਾਲੇ ਸਾਰੇ ਜੀਵਾਂ ਦੇ ਅੰਦਰ ਧੁਰ ਦਰਗਾਹ ਦਾ ਸੇਵਾ ਭਗਤੀ ਦਾ ਲੇਖ ਉਘੜ ਰਿਹਾ ਹੈ। ਗੁਰੂ ਨਾਨਕ ਸਾਹਿਬ ਪ੍ਰਭੂ ਪਰਮਾਤਮਾ ਦੇ ਭਗਤ ਸੰਸਾਰ ਤੇ ਆਏ ਤੇ ਗੁਰੂ ਨਾਨਕ ਸਾਹਿਬ ਦੇ ਹੁਣ ਚਰਨੀ ਲੱਗ ਕੇ, ਚਰਨੀ ਲੱਗਣਾ ਕਿਵੇਂ? ਗੁਰਬਾਣੀ ਨਾਲ ਜੁੜਨਾ, ਇਹ ਚਰਨੀ ਲੱਗਣਾ ਤੇ ਗੁਰਬਾਣੀ ਨਾਲ ਜੁੜ ਕੇ ਸਾਡੇ ਸੇਵਾ ਭਗਤੀ ਦਾ ਲੇਖ ਉਘੜ ਰਿਹਾ ਹੈ ਹਿਰਦੇ ਘਰ ਵਿੱਚ, ਜਿਹੜੇ ਗੁਰੂ ਦੇ ਪਿਆਰੇ ਭੈਣ ਆ ਚਾਹੇ ਭਾਈ ਆ, ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੈ ਭਾਈ। ਦਸੀ ਮਾਸੀ ਹੁਕਮ ਬਾਲਕ ਜਨਮ ਲੀਆ। ਮਹਾਰਾਜ ਕਹਿੰਦੇ ਜਿਵੇਂ ਜਿਸ ਘਰ ਵਿੱਚ ਪ੍ਰਮਾਤਮਾ ਦੇ ਹੁਕਮ ਅਨੁਸਾਰ ਦਸੀ ਮਹੀਨੇ ਪੁੱਤਰ ਜੰਮਦਾ ਹੈ, ਦਸੀ ਮਹੀਨੇ ਪੁੱਤਰ ਜੰਮਦਾ ਹੈ, ਨੌਵੇਂ ਮਹੀਨੇ 'ਚ ਵੀ ਬੱਚਾ ਪੈਦਾ ਹੋ ਜਾਂਦਾ, ਦਸਵੇਂ ਮਹੀਨੇ ਵੀ। ਮਹਾਰਾਜ ਕਹਿੰਦੇ ਜਿਵੇਂ ਜਿਸ ਘਰ ਵਿੱਚ ਪ੍ਰਮਾਤਮਾ ਦੇ ਹੁਕਮ ਅਨੁਸਾਰ ਦਸੀ ਮਹੀਨੇ ਪੁੱਤਰ ਜੰਮਦਾ ਹੈ ਤੇ ਮਿਟਿਆ ਰੋਗ ਮਹਾ ਆਨੰਦ ਥੀਆ, ਤਾਂ ਉਸ ਘਰ ਵਿੱਚੋਂ ਗਮ ਮਿਟ ਜਾਂਦਾ ਹੈ ਤੇ ਬੜਾ ਉਤਸ਼ਾਹ ਹੁੰਦਾ ਹੈ, ਖੁਸ਼ੀ ਹੁੰਦੀ ਹੈ ਘਰ ਵਿੱਚ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਗੁਰਬਾਣੀ ਸਖੀ ਆਨੰਦ ਗਾਵੇ, ਤਿਵੇਂ ਜਿਹੜੀ ਸਤ ਸੰਗਣ ਸਹੇਲੀ ਗੁਰੂ ਦੀ ਸਿਫਤ ਸਲਾਹ ਦੀ ਬਾਣੀ ਗਾਉਂਦੀ ਹੈ, ਸਾਚੇ ਸਾਹਿਬ ਕੇ ਮਨ ਭਾਵੇ। ਮਹਾਰਾਜ ਕਹਿੰਦੇ ਉਹ ਆਤਮਿਕ ਆਨੰਦ ਮਾਣਦੀ ਹੈ ਤੇ ਉਹ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੇ ਮਨ ਵਿੱਚ ਪਿਆਰੀ ਲੱਗਦੀ ਹੈ। ਵਧੀ ਬੇਲ ਬਹੁ ਪੀੜੀ ਬਹੁ ਪੀੜੀ ਚਾਲੀ, ਧਰਮ ਕਲਾ ਹਰ ਬੰਧ ਬਹਾਲੀ। ਹੇ ਭਾਈ, ਉਹ ਗੁਰਸਿੱਖ ਹੀ ਗੁਰੂ ਦੀ, ਪਰਮਾਤਮਾ ਦੀ ਵੱਧ ਰਹੀ ਬੇਲ ਹਨ, ਚੱਲ ਰਹੀ ਪੀੜ੍ਹੀ ਹੈ। ਠੀਕ ਹੈ ਜੀ। ਧਰਮ ਕਲਾ ਹਰ ਬੰਧ ਬਹਾਲੀ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਜਿਨ੍ਹਾਂ ਗੁਰਮੁਖਾਂ ਵਿੱਚ ਗੁਰੂ ਪਰਮਾਤਮਾ ਦੀ ਧਰਮ ਸੱਤਿਆ ਪੱਕੀ ਕਰਕੇ ਟਿਕਾ ਦਿੰਦਾ ਹੈ ਨਾ, ਤੇ ਮਨ ਚਿੰਦਿਆ ਸਤਿਗੁਰ ਦੇਵਾਇਆ, ਸਤਿਗੁਰੂ ਉਹਨਾਂ ਨੂੰ ਮਨ ਇੱਛਤ ਫਲ ਦਿੰਦਾ ਹੈ। ਭਏ ਅਚਿੰਤ ਏਕ ਲਿਵ ਲਾਇਆ। ਜਿਹੜੇ ਵਡਭਾਗੀ ਮਨੁੱਖ ਗੁਰੂ ਦੀ ਸੰਗਤ ਦੀ ਬਰਕਤ ਨਾਲ ਇੱਕ ਪ੍ਰਮਾਤਮਾ ਵਿੱਚ ਸੁਰਤ ਜੋੜਦੇ ਹਨ, ਉਹ ਚਿੰਤਾ ਤੋਂ ਰਹਿਤ ਹੋ ਜਾਂਦੇ ਹਨ। ਕਿਵੇਂ? ਜਿਉ ਬਾਲਕ ਪਿਤਾ ਉੱਪਰ ਕਰੇ ਬਹੁਮਾਣ। ਜਿਵੇਂ ਕੋਈ ਪੁੱਤਰ ਆਪਣੇ ਪਿਓ ਉੱਤੇ ਮਾਣ ਕਰਦਾ ਹੈ, ਉਹ ਸਿੱਖ ਗੁਰੂ ਉੱਤੇ ਇਉਂ ਫਕਰ ਕਰਦਾ ਹੈ। ਉਹ ਸਿੱਖ ਗੁਰੂ ਪਾਸੋਂ ਸਹਾਇਤਾ ਦੀ ਉਵੇਂ ਆਸ ਰੱਖਦਾ ਹੈ ਜਿਵੇਂ ਪੁੱਤਰ ਪਿਓ ਪਾਸੋਂ, ਜਿਵੇਂ ਪੁੱਤਰ ਪਿਓ ਦੇ ਪਾਸੋਂ ਆਸ ਰੱਖਦਾ ਵੀ ਮੇਰਾ ਪਿਓ ਹੈਗਾ ਸਿਰ ਤੇ, ਐਂ ਕਹਿੰਦੇ ਨਾ ਮੈਂ, ਉਸੇ ਤਰ੍ਹਾਂ ਹੀ ਭਾਈ ਗੁਰੂ ਦਾ ਪਿਆਰਾ ਵੀ ਪ੍ਰਭੂ ਪਰਮਾਤਮਾ ਤੇ ਤੇ ਗੁਰੂ ਤੇ ਆਸ ਰੱਖਦਾ ਹੈ। ਬੁਲਾਇਆ ਬੋਲੇ ਗੁਰ ਕੇ ਭਾਣ। ਮਹਾਰਾਜ ਕਹਿੰਦੇ ਉਹ ਜੋ ਕੁਝ ਬੋਲਦਾ ਹੈ ਗੁਰੂ ਦਾ ਪ੍ਰੇਰਿਆ ਹੋਇਆ, ਗੁਰੂ ਦੀ ਰਜ਼ਾ ਵਿੱਚ ਹੀ ਬੋਲਦਾ ਹੈ। ਗੁੱਝੀ ਛੰਨੀ ਨਾਹੀ ਬਾਤ। ਇਹ ਮਹਾਰਾਜ ਨੇ ਦੱਸਿਆ ਵੀ ਹੁਣ ਇਹ ਕੋਈ ਲੁਕੀ ਛਿਪੀ ਗੱਲ ਨਹੀਂ ਹੈ। ਗੁਰੂ ਨਾਨਕ ਤੁਠਾ ਕੀਨੀ ਦਾਤ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਹਰ ਕੋਈ ਜਾਣਦਾ ਹੈ ਕਿ ਜਿਸ ਮਨੁੱਖ ਉੱਤੇ ਗੁਰੂ ਨਾਨਕ ਦਇਆਵਾਨ ਹੁੰਦਾ ਹੈ, ਉਸ ਨੂੰ ਦਾਤ ਦਿੰਦਾ ਹੈ। ਆਸਾ ਮਹੱਲਾ ਪੰਜਵਾਂ। ਗੁਰ ਪੂਰੇ ਰਾਖਿਆ ਦੇ ਹਾਥ। ਵਾਹ, ਮਹਾਰਾਜ ਨੇ ਇੱਥੇ ਸਮਝਾਉਣਾ ਕੀਤਾ ਵੀ ਗੁਰ ਪੂਰੇ ਰਾਖਿਆ ਦੇ ਕਰ ਹਾਥ। ਹੇ ਭਾਈ, ਜਿਸ ਸੇਵਕ ਨੂੰ ਪੂਰਾ ਗੁਰੂ ਆਪਣਾ ਹੱਥ ਦੇ ਕੇ ਵਿਕਾਰ ਆਦਿਕ ਤੋਂ ਬਚਾ ਕੇ ਰੱਖਦਾ ਹੈ ਨਾ, ਪ੍ਰਗਟ ਭਇਆ ਜਨ ਕਾ ਪ੍ਰਤਾਪ, ਉਸ ਦੀ ਸੋਭਾ ਵਡਿਆਈ ਸਾਰੇ ਜਗਤ ਵਿੱਚ ਉੱਘੜ ਪੈਂਦੀ ਹੈ। ਗੁਰ ਗੁਰ ਜਪੀ ਗੁਰੂ ਗੁਰ ਧਿਆਇਆ, ਗੁਰ ਗੁਰ ਜਪੀ ਗੁਰੂ ਗੁਰ ਧਿਆਈ, ਜੀ ਕੀ ਅਰਦਾਸ ਗੁਰੂ ਪਹਿ ਪਾਈ। ਮਹਾਰਾਜ ਕਹਿੰਦੇ ਹੇ ਭਾਈ, ਮੈਂ ਸਦਾ ਗੁਰੂ ਨੂੰ ਹੀ ਯਾਦ ਕਰਦਾ ਹਾਂ, ਸਦਾ ਗੁਰੂ ਦੀ ਹੀ ਗੁਰੂ ਦਾ ਹੀ ਧਿਆਨ ਧਰਦਾ ਹਾਂ ਤੇ ਗੁਰੂ ਪਾਸੋਂ ਹੀ ਮੈਂ ਆਪਣੇ ਮਨ ਦੀ ਮੰਗੀ ਹੋਈ ਲੋੜ ਹਾਸਲ ਕਰਦਾ ਹਾਂ। ਰਹਾਉ। ਜੀ ਕੀ ਅਰਦਾਸ ਗੁਰ ਪਹਿ ਪਾਈ। ਇਹਦਾ ਵੀ ਅਰਥ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ ਗੁਰੂ ਪਾਸੋਂ ਹੀ ਮੈਂ ਆਪਣੇ ਮਨ ਦੀ ਮੰਗੀ ਹੋਈ ਲੋੜ ਹਾਸਲ ਕਰਦਾ ਹਾਂ। ਸ਼ਰਨ ਪਰੇ ਸਾਚੇ ਗੁਰਦੇਵ।
ਪੂਰਨ ਹੋਈ ਸੇਵਕ ਸੇਵ। ਜਿਹੜੇ ਸੇਵਕ ਸਦਾ ਥਿਰ ਪ੍ਰਭੂ ਦੇ ਰੂਪ ਸਤਿਗੁਰੂ ਦਾ ਆਸਰਾ ਲੈਂਦੇ ਹਨ, ਉਹਨਾਂ ਦੀ ਸੇਵਾ ਦੀ ਘਾਲ ਸਿਰੇ ਚੜ੍ਹ ਜਾਂਦੀ ਹੈ। ਜੀਉ ਪਿੰਡ ਜੋਬਨ ਰਾਖੇ ਪ੍ਰਾਨ। ਮਹਾਰਾਜ ਨੇ ਅਗਲੇ ਬੰਦ 'ਚ ਦੱਸਿਆ ਵੀ ਹੇ ਭਾਈ, ਗੁਰੂ ਸ਼ਰਨ ਪਏ ਸੇਵਕ ਦੀ ਜਿੰਦ ਨੂੰ, ਸਰੀਰ ਨੂੰ, ਜੋਬਨ ਨੂੰ, ਪ੍ਰਾਣਾਂ ਨੂੰ ਵਿਕਾਰਾਂ ਵਿਕਾਰ ਆਦਿਕਾਂ ਤੋਂ ਬਚਾ ਕੇ ਰੱਖਦਾ ਹੈ। ਜਿਹੜਾ ਗੁਰੂ ਦੀ ਸ਼ਰਨ ਪੈਂਦਾ ਹੈ ਭਾਈ, ਗੁਰੂ ਦੇ ਚਰਨਾਂ ਵਿੱਚ ਆਉਂਦਾ ਹੈ, ਗੁਰੂ ਤੇ ਓਟ ਆਸਰਾ ਰੱਖਦਾ ਹੈ। ਇੱਕ ਤਾਂ ਸ਼ਰਨ ਹੁੰਦਾ ਨਾ ਵੀ ਆਪਾਂ ਆਏ ਮੱਥਾ ਟੇਕਿਆ ਸ਼ਰਨ ਪਏ, ਇਹ ਤਾਂ ਨਮਸਕਾਰ ਕਰਨੀ ਆਪਾਂ ਕੇ। ਸ਼ਰਨ ਪੈਣਾ ਵੀ ਗੁਰੂ ਦੇ ਕਹੇ ਅਨੁਸਾਰ ਜੀਵਨ ਹੋਣਾ ਚਾਹੀਦਾ ਮਨੁੱਖ ਦਾ। ਮਹਾਰਾਜ ਨੇ ਸਮਝਾਉਣਾ ਕੀਤਾ, ਜੀਉ ਪਿੰਡ ਜੋਬਨ ਰਾਖੇ ਪ੍ਰਾਨ, ਕਹੋ ਨਾਨਕ ਗੁਰ ਕੋ ਕੁਰਬਾਨ। ਹੇ ਭਾਈ, ਗੁਰੂ ਸ਼ਰਨ ਪਏ ਸੇਵਕ ਦੀ ਜਿੰਦ ਨੂੰ, ਸਰੀਰ ਨੂੰ, ਜੋਬਨ ਨੂੰ, ਪ੍ਰਾਣਾਂ ਨੂੰ ਵਿਕਾਰਾਂ ਆਦਿਕ ਤੋਂ ਬਚਾ ਕੇ ਰੱਖਦਾ ਹੈ, ਜਿੰਦ ਜਾਨ ਨੂੰ, ਠੀਕ ਹੈ ਜੀ। ਤੇ ਕਹੋ ਨਾਨਕ ਗੁਰ ਕੋ ਕੁਰਬਾਨ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਉਸ ਸੇਵਕ ਨੂੰ ਆਪਣਾ ਆਪ ਗੁਰੂ ਦੇ ਹਵਾਲੇ ਕਰ ਦੇਣਾ ਚਾਹੀਦਾ ਹੈ। ਆਸਾ ਮਹੱਲਾ, ਆਸਾ ਘਰ ਅੱਠਵਾਂ, ਕਾਫੀ ਮਹੱਲਾ ਪੰਜਵਾਂ। ਇਸ ਸ਼ਬਦ ਵਿੱਚ ਦੱਸਦੇ ਨੇ ਮਹਾਰਾਜ, ਰਾਗ ਆਸਾ ਘਰ ਅੱਠਵਾਂ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਦਾ ਨਾਂ ਹੈ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮਹਾਰਾਜ ਨੇ ਬਹੁਤ ਥਾਵਾਂ ਤੇ ਇਹੀ ਦੱਸਿਆ ਵੀ ਉਹ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਹੈ, ਇੱਕੋ ਹੀ ਸਭਨਾਂ ਜੀਆਂ ਦਾ ਦਾਤਾ ਹੈ ਤੇ ਉਸ ਦੀ ਕਿਰਪਾ ਨਾਲ ਹੀ ਗੁਰੂ ਨਾਲ ਮਿਲਾਪ ਹੋਇਆ ਤੇ ਗੁਰੂ ਨੇ ਪ੍ਰਮਾਤਮਾ ਦੇ ਨਾਲ ਮਿਲਾ ਦੇਣਾ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਹੇ ਭਾਈ, ਮੇਰਾ ਮਾਲਕ ਸਦਾ ਕਾਇਮ ਰਹਿਣ ਵਾਲਾ ਹੈ, ਮੈਂ ਉਸ ਦਾ ਮੁੱਲ ਖਰੀਦ ਲਿਆ, ਖਰੀਦ ਗੁਲਾਮ ਹੈ, ਮੁੱਲ ਖਰੀਦਿਆ ਗੁਲਾਮ ਹਾਂ। ਜਿਹਨੂੰ ਆਪਾਂ ਬੈ ਕਹਿ ਦਿੰਦੇ ਹਾਂ, ਬੈ ਖਰੀਦ, ਵੀ ਬੈ ਲੈ ਲਈ ਮੈਂ ਪੈਲੀ ਬੈ ਲੈ ਲਈ ਜੀ, ਉਹ ਮੈਂ ਕੋਠੀ ਬੈ ਲੈ ਲਈ, ਇਸ ਤਰ੍ਹਾਂ ਹੁੰਦੇ ਨਾ। ਮਹਾਰਾਜ ਨੇ ਦੱਸਿਆ ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਹੇ ਭਾਈ, ਮੇਰਾ ਮਾਲਕ ਸਦਾ ਕਾਇਮ ਰਹਿਣ ਵਾਲਾ ਹੈ, ਮੈਂ ਉਸ ਦਾ ਮੁੱਲ ਖਰੀਦਿਆ ਹੋਇਆ ਗੁਲਾਮ ਹਾਂ ਗੁਰੂ ਦਾ। ਜੀਉ ਪਿੰਡ ਸਭ ਤਿਸ ਦਾ ਸਭ ਕਿਸ ਤੇਰਾ, ਜੀਉ ਪਿੰਡ ਸਭ ਤਿਸ ਦਾ ਸਭ ਕਿਸ ਹੈ ਤੇਰਾ। ਮਹਾਰਾਜ ਕਹਿੰਦੇ ਨੇ ਮੇਰੀ ਇਹ ਜਿੰਦ, ਮੇਰਾ ਇਹ ਸਰੀਰ ਸਭ ਕੁਛ ਉਸ ਮਾਲਕ ਪ੍ਰਭੂ ਦਾ ਹੀ ਦਿੱਤਾ ਹੋਇਆ ਹੈ। ਹੇ ਪ੍ਰਭੂ, ਮੇਰੇ ਪਾਸ ਜੋ ਕੁਝ ਵੀ ਹੈ ਸਭ ਤੇਰਾ ਹੀ ਬਖਸ਼ਿਆ ਹੋਇਆ ਹੈ। ਮਾਣ ਨਿਮਾਣੇ ਤੂੰ ਧਣੀ ਤੇਰਾ ਭਰਵਾਸਾ।
ਹੇ ਪ੍ਰਭੂ, ਮੈਂ ਨਿਮਾਣੇ ਦਾ ਤੂੰ ਹੀ ਮਾਣ ਹੈ, ਮੈਨੂੰ ਤੇਰਾ ਹੀ ਭਰਵਾਸਾ ਹੈ। ਬਿਨ ਸਾਚੇ ਅਨ ਟੇਕ ਹੈ, ਬਿਨ ਸਾਚੇ ਅਨ ਟੇਕ ਹੈ ਸੋ ਜਾਣੋ ਕਾਚਾ। ਮਹਾਰਾਜ ਕਹਿੰਦੇ, ਹੇ ਭਾਈ, ਜਿਸ ਮਨੁੱਖ ਨੂੰ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਤੋਂ ਬਿਨਾਂ ਕੋਈ ਹੋਰ ਝਾਕ ਵੀ ਟਿਕੀ ਰਹੇ, ਉਹ ਸਮਝੋ ਅਜੇ ਕਮਜ਼ੋਰ ਜੀਵਨ ਵਾਲਾ ਹੈ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨਾ ਪਾਏ। ਹੇ ਪ੍ਰਭੂ, ਤੇਰਾ ਹੁਕਮ ਬੇਅੰਤ ਹੈ, ਕੋਈ ਜੀਵ ਤੇਰੇ ਹੁਕਮ ਦਾ ਅੰਤ ਨਹੀਂ ਲੱਭ ਸਕਦਾ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ ਵੀ ਤੇਰੀ ਮਿਹਰ ਨਾਲ ਜਿਸ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ, ਉਹ ਤੇਰੇ ਹੁਕਮ ਵਿੱਚ ਤੁਰਦਾ ਹੈ। ਜੋ ਗੁਰ ਕਹੇ ਸੋਈ ਭਲ ਮਾਨੇ, ਵੀ ਜੋ ਗੁਰੂ ਕਹਿੰਦਾ ਉਹਨੂੰ ਸਿਰ ਮੱਥੇ ਮੰਨਦਾ, ਭਲਾ ਕਰਕੇ ਮੰਨਦਾ ਵੀ ਮੇਰਾ ਭਲਾ ਹੈ। ਤੇ ਹੁਣ ਆਪਾਂ ਦੇਖੋ, ਆਪਣਾ ਦੱਸਾ ਕੁਛ ਹੋਰ ਆ, ਆਪਾਂ ਗੁਰਬਾਣੀ ਸੁਣ ਵੀ ਲੈਂਦੇ, ਕੋਈ ਗੱਲ ਕੰਨ 'ਚ ਪੈ ਵੀ ਗਈ ਤੇ ਆਪਾਂ ਅਣਗੌਲੀ ਕਰ ਦਿੰਦੇ, ਗੁਰੂ ਦੀ ਗੱਲ ਨਹੀਂ ਸੁਣਦੇ। ਗੁਰਬਾਣੀ ਵਿੱਚ ਜੋ ਵੀ ਲਿਖਿਆ ਸੱਚ ਲਿਖਿਆ। ਮਹਾਰਾਜ ਕਹਿੰਦੇ ਵੀ ਚਤਰਾਈ ਸਿਆਣਪਾਂ ਕਿਤੇ ਕਾਮ ਨਾ ਆਈਏ, ਵੀ ਤੇਰੀਆਂ ਮਨੁੱਖ ਸਿਆਣਪਾਂ ਚਤਰਾਈਆਂ, ਚਤਰਾਈ ਦਾ ਮਤਲਬ ਇਹੀ ਹੁੰਦਾ ਵੀ ਸਿਆਣਪ, ਮਨੁੱਖ ਆਪਦੀ ਸਿਆਣਪ ਵਰਤਦਾ। ਵੀ ਮਹਾਰਾਜ ਕਹਿੰਦੇ ਨਾ, ਹੇ ਭਾਈ, ਸੁੱਖਾਂ ਦੀ ਖਾਤਰ ਮਨੁੱਖ ਅਨੇਕਾਂ ਚਤਰਾਈਆਂ ਤੇ ਸਿਆਣਪਾਂ ਕਰਦਾ ਹੈ, ਪਰ ਕੋਈ ਸਿਆਣਪ ਕੋਈ ਚਤਰਾਈ ਕਿਸੇ ਕੰਮ ਨਹੀਂ ਆਉਂਦੀ। ਕੰਮ ਆਉਂਦੀ ਆ ਜੀਵ ਆਤਮਾ ਦੇ ਪ੍ਰਭੂ ਪ੍ਰਭੂ ਪਰਮਾਤਮਾ ਦਾ ਨਾਮ ਕੰਮ ਆਉਂਦਾ ਹੈ ਜੀਵ ਆਤਮਾ ਦੇ। ਤੇ ਸਰੀਰਕ ਲੋੜਾਂ ਆਪਣੀਆਂ ਪੂਰੀਆਂ ਹੋ ਹੀ ਰਹੀਆਂ ਨੇ ਵਾਹਿਗੁਰੂ ਦੀ ਕਿਰਪਾ ਨਾਲ। ਆਪਾਂ ਆਪਣੀ ਮਿਹਨਤ ਮਜ਼ਦੂਰੀ ਕਰਦੇ ਹਾਂ, ਕਰਮ, ਕੋਈ ਨੌਕਰੀ ਪੇਸ਼ਾ ਕਰਦਾ ਹੈ, ਕੋਈ ਦੁਕਾਨਦਾਰੀ ਕਰਦਾ, ਕੋਈ ਮਜ਼ਦੂਰੀ ਕਰਦਾ, ਉਸ ਦੇ ਉਸ ਕਰਮ ਦੇ ਕਾਰਨ ਆਪਣੀ ਸਰੀਰਕ ਜ਼ਰੂਰਤਾਂ ਸਾਰੀਆਂ ਪੂਰੀਆਂ ਹੁੰਦੀਆਂ, ਕਿਉਂਕਿ ਮਜ਼ਦੂਰ ਵੀ ਆਪਣੇ ਸਰੀਰਕ ਦੀ ਲੋੜ ਪੂਰੀ ਕਰਦਾ, ਪ੍ਰਸ਼ਾਦਾ ਪਾਣੀ, ਲੀੜਾ ਕੱਪੜਾ, ਜੁੱਤੀ, ਕ ਠੀਕ ਆ ਜੀ, ਘਰ ਮਕਾਨ।